ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕੁਐਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਚੰਗੇ ਕੱਦ ਕਾਠ ਵਾਲੀ ਛੇ ਮਹੀਨੇ ਦੀ ਗੱਭਣ ਤੋਕੜ ਮੱਝ ਲੈ ਕੇ ਆਏ ਆ। ਫੁੱਲ ਵੱਡੇ ਕੱਦ ਕਾਠ ਵਾਲੀ, ਚੰਗੇ ਮਿਲਕ ਕਪੈਸਿਟੀ ਵਾਲੀ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਐਡਰੈਸ ਕਨਫਰਮ ਕਰਵਾ ਦੇ।
ਪਿੰਡ ਕਾਨੇ ਕੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ।
ਬਰਨਾਲਾ।
ਮੋਬਾਈਲ ਨੰਬਰ ਭਰਾ?
ਸਤੱਤਰ ਇੱਕ ਸੌ ਛੇ ਛਪੰਜਾ ਚਾਰ ਸਤਾਨਵੇਂ।
ਸਤੱਤਰ ਇੱਕ ਸੌ ਛੇ ਛਪੰਜਾ ਚਾਰ ਸੌ ਛਪੰਜਾ ਚਾਰ ਸੌ ਸਤਾਨਵੇਂ।
ਸਤਾਨਵੇਂ।
ਜਿਹੜੀ ਆਪਾਂ ਸਕਰੀਨ ਤੇ ਤੋਕੜ ਗੱਭਣ ਮੱਝ ਦੇਖੀ, ਕਿੰਨੇ ਟਾਈਮ ਦੀ ਗੱਭਣ ਆ ਭਰਾ?
ਇਹ ਛੇ ਮਹੀਨੇ ਦੀ ਗੱਭਣ ਹੈ ਜੀ।
ਛੇ ਮਹੀਨੇ ਦੀ ਗੱਭਣ ਆ, ਦੁੱਧੋਂ ਹੁਣੀ ਛੱਡੀ ਹੈ?
ਡਰਾਈ ਹੈ ਜੀ।
ਕਿੰਨਾ ਕੁ ਟਾਈਮ ਹੋ ਗਿਆ ਛੱਡੀ ਨੂੰ?
ਹਾਂ, ਸਾਡੀ ਨੂੰ ਪੰਦਰਾਂ ਦਿਨ ਹੋ ਗਏ ਜੀ।
ਦੁੱਧੋਂ ਛੱਡੀ ਨੂੰ ਵੀਰ ਕਹਿੰਦਾ ਪੰਦਰਾਂ ਦਿਨ ਹੋ ਗਏ। ਚੰਗੇ ਕੱਦ ਕਾਠ ਵਾਲੀ ਆ। ਪਿੱਠ ਪੁੜੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ ਦੋਸਤੋ, ਫੁੱਲ ਵੱਡੀ ਮੱਝ, ਰਿੰਗ ਸਿੰਗ, ਗੋਲ ਸਿੰਗ ਕਹਿ ਸਕਦੇ ਹੋਗੇ। ਸਟਰਕਚਰ ਐਡਾ ਹੈਗਾ, ਮੰਨ ਲਓ ਵੀ ਆਮ ਜਿਵੇਂ ਆਪਾਂ ਕਹਿੰਦੇ ਨੇ ਵੀ ਆਪਣਾ ਹੱਥ ਨਹੀਂ ਆਉਂਦਾ, ਐਡਾ ਸਟਰਕਚਰ ਹੈਗਾ। ਕਿੰਨਾ ਕੁ ਵੀਰੇ ਦੁੱਧ ਦਿੱਤਾ ਹੋਇਆ?
ਸਤਾਰਾਂ ਕਿਲੋ ਦੁੱਧ ਚੋਇਆ ਜੀ ਇਹਦਾ ਆਪਾਂ।
ਸਤਾਰਾਂ ਕਿਲੋ ਦੁੱਧ ਆਪਣੇ ਕੋਲੋਂ ਹੀ ਗਈ ਸੀਗੀ?
ਹਾਂ ਹਾਂ, ਆਪਣੇ ਕੋਲ ਡੈਰੀ 'ਚ ਗਈ ਸੀ ਜੀ।
ਆਪਣੇ ਕੋਲੋਂ ਹੀ ਗਈ ਸੀ। ਵੀਰ ਕਹਿੰਦਾ ਸਤਾਰਾਂ ਕਿਲੋ ਦੁੱਧ ਆਪਾਂ ਚੋ ਕੇ ਵੀਰਾਂ ਡੈਰੀ ਵਾਲਿਆਂ ਨੂੰ ਵੇਚੀ ਸੀਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਚੰਗੇ ਕੱਦ ਕਾਠ ਵਾਲੀ। ਸੂਆ ਕਿਵੇਂ ਹੈਗਾ ਭਰਾ ਇਹਦਾ?
ਸੂਆ ਤੀਜਾ ਸੂ ਜੀ ਅੱਗੇ।
ਸੂਆ ਤੀਜਾ ਸੂਣਾਗਾ। ਡੈਰੀ 'ਚ ਤੁਹਾਨੂੰ ਆਪ ਨੂੰ ਹੀ ਪਤਾ ਵੀ ਪਸ਼ੂ ਜ਼ਿਆਦੇ ਹੋਣ ਕਰਕੇ ਲਿੱਸੇ ਜ਼ਰੂਰ ਰਹਿ ਜਾਂਦੇ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਰੇਟ ਵਾਜਬ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਵੀਰ ਦਾ। ਵੀਰੇ, ਰੇਟ ਕੀ ਹੋਊਗਾ ਵਾਜਬ ਜਿਹਾ?
ਪਝੱਤਰ ਦੀ ਦੇ ਦਾਂਗੇ ਜੀ।
ਪਚੱਤਰ ਹਜ਼ਾਰ ਦੀ ਦੇ ਦਿਆਂਗੇ ਵੀਰ ਕਹਿੰਦਾ, ਚੰਗੇ ਕੱਦ ਕਾਠ ਵਾਲੀ। ਵੀਰੇ, ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਵੀਰ ਦੇ ਘਰੇ ਪਹੁੰਚ ਕੇ ਚੰਗੀ ਤਰ੍ਹਾਂ ਨਰਕ ਪਰਖ ਕਰਕੇ ਤਸੱਲੀ ਕਰ ਸਕਦੇ ਹੋਗੇ। ਰੇਟ ਬਿਲਕੁਲ ਵੀਰ ਨੇ ਵਾਜਬ ਕੀਤਾ ਹੈ, ਪਚੱਤਰ ਹਜ਼ਾਰ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਕੱਦ ਕਾਠ ਪੱਖੋਂ ਦੋਸਤੋ ਤੁਸੀਂ ਅੰਦਾਜ਼ਾ ਲਾ ਸਕਦੇ ਹੋਗੇ। ਫੁੱਲ ਵੱਡੀ, ਫੁੱਲ ਵੱਡੀ, ਸੂਆ ਤੀਜਾ, ਛੇ ਮਹੀਨਿਆਂ ਤੋਂ ਪਲੱਸ ਉੱਪਰ ਗੱਭਣ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕਰੋਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।